ਪੇਸ਼ ਹੈ DalipKaurTiwana ਦੀ ਕਹਾਣੀ TeraKamraMeraKamra. ਦਫ਼ਤਰ ਵਿੱਚ ਮੇਰਾ ਕਮਰਾ ਤੇ ਤੇਰਾ ਕਮਰਾ ਨਾਲੋਂ ਨਾਲ ਹਨ, ਫੇਰ ਵੀ ਨਾ ਇਹ ਕਮਰਾ ਉਸ ਵੱਲ ਜਾ ਸਕਦਾ ਹੈ ਤੇ ਨਾ ਉਹ ਕਮਰਾ ਇਸ ਵੱਲ ਆ ਸਕਦਾ ਹੈ। ਦੋਵਾਂ ਦੀ ਆਪਣੀ ਆਪਣੀ ਸੀਮਾ ਹੈ। ਦੋਹਾਂ ਦੇ ਵਿਚਕਾਰ ਇੱਕ ਦੀਵਾਰ ਹੈ। ਦੀਵਾਰ ਬੜੀ ਪਤਲੀ ਜਿਹੀ ਹੈ। ਭੁੱਲ ਭੁਲੇਖੇ ਵੀ ਜੇ ਉਧਰ ਤੇਰਾ ਹੱਥ ਵੱਜਦਾ ਤਾਂ ਆਵਾਜ਼ ਮੇਰੇ ਕਮਰੇ 'ਚ ਪਹੁੰਚ ਜਾਂਦੀ ਹੈ। ਇੱਕ ਦਿਨ ਖਬਰੇ ਕੋਈ ਇਸ ਦੀਵਾਰ ਵਿੱਚ ਤੇਰੇ ਵਾਲੇ ਪਾਸੇ ਕਿੱਲ ਗੱਡ ਰਿਹਾ ਸੀ। ਮੇਰੇ ਕਮਰੇ ਦੀਆਂ ਸਾਰੀਆਂ ਦੀਵਾਰਾਂ ਧਮਕ ਰਹੀਆਂ ਸਨ। ਮੈਂ ਉੱਠ ਕੇ ਬਾਹਰ ਗਈ ਕਿ ਦੇਖਾਂ, ਪਰ ਤੇਰੇ ਕਮਰੇ ਦੇ ਬੂਹੇ ਉੱਤੇ ਭਾਰੀ ਪਰਦਾ ਲਟਕ ਰਿਹਾ ਸੀ। ਮੈਂ ਪਰਤ ਆਈ। ਅੱਜ ਕੱਲ੍ਹ ਲੋਕੀ ਆਮ ਹੀ ਬੂਹੇ ਬਾਰੀਆਂ ਉੱਤੇ ਭਾਰੇ ਪਰਦੇ ਲਾਈ ਰੱਖਦੇ ਨੇ ਤਾਂ ਜੋ ਬਾਹਰੋਂ ਕਿਸੇ ਨੂੰ ਕੁਛ ਨਾ ਦਿਸੇ। ਪਰਦਾ ਤਾਂ ਮੇਰੇ ਕਮਰੇ ਦੇ ਬੂਹੇ ਅੱਗੇ ਵੀ ਹੈ, ਮੈਨੂੰ ਖਿਆਲ ਆਇਆ। ਕਦੇ-ਕਦੇ ਜਦੋਂ ਕਿਸੇ ਗੱਲੋਂ ਤੂੰ ਚਪੜਾਸੀ ਨਾਲ ਉੱਚਾ ਬੋਲਦਾ, ਮੈਂ ਕੰਮ ਕਰਦੀ ਕਰਦੀ ਕਲਮ ਰੱਖ ਕੇ ਬੈਠ ਜਾਂਦੀ ਹਾਂ। ਮੇਰਾ ਮਨ ਕਰਦਾ ਤੈਨੂੰ ਪੁੱਛਾਂ ਕੀ ਗੱਲ ਹੋ ਗਈ, ਪਰ ਫੇਰ ਖਿਆਲ ਆਉਂਦਾ ਤੈਨੂੰ ਸ਼ਾਇਦ ਇਹ ਚੰਗਾ ਨਾ ਲੱਗੇ ਕਿ ਜਦੋਂ ਤੂੰ ਚਪੜਾਸੀ ਨਾਲ ਉੱਚਾ ਬੋਲ ਰਿਹਾ ਸੈਂ ਤਾਂ ਮੈਂ ਸੁਣ ਰਹੀ ਸੀ। ਤੈਨੂੰ ਤਾਂ ਇਹ ਗੱਲ ਦਾ ਖਿਆਲ ਵੀ ਨਹੀਂ ਰਹਿੰਦਾ ਕਿ ਤੂੰ ਡੂੰਘਾ ਸਾਹ ਵੀ ਭਰੇ ਤਾਂ ਨਾਲ ਦੇ ਕਮਰੇ ਵਿੱਚ ਸੁਣਾਈ ਦੇ ਜਾਂਦਾ। ਇੱਕ ਦਿਨ ਮੇਰੇ ਕਮਰੇ ਵਿੱਚ ਚੱਲਦਾ ਚੱਲਦਾ ਪੱਖਾ ਬੰਦ ਹੋ ਗਿਆ। ਸ਼ਾਇਦ ਬਿਜਲੀ ਚਲੀ ਗਈ ਸੀ। ਕੁਝ ਮਿੰਟ ਮੈਂ ਉਡੀਕਦੀ ਰਹੀ। ਫੇਰ ਗਰਮੀ ਤੋਂ ਘਬਰਾ ਮੈਂ ਕਮਰੇ ਤੋਂ ਬਾਹਰ ਬਰਾਂਡੇ ਵਿੱਚ ਆ ਗਈ, ਜੋ ਦੋਹਾਂ ਕਮਰਿਆਂ ਦੇ ਅੱਗੇ ਸਾਂਝਾ ਹੈ। ਮੈਨੂੰ ਪਤਾ ਸੀ ਤੇਰੇ ਕਮਰੇ ਦਾ ਪੱਖਾ ਵੀ ਬੰਦ ਹੋ ਗਿਆ ਹੋਵੇਗਾ। ਫੇਰ ਵੀ ਮੈਂ ਜ਼ਰਾ ਤੇਰੇ ਕਮਰੇ ਅੰਦਰ ਝਾਕ ਕੇ ਪੁੱਛਿਆ, ਤੁਹਾਡਾ ਪੱਖਾ ਚੱਲਦਾ? ਮੇਰਾ ਭਾਵ ਸੀ ਜੇ ਨਹੀਂ ਚੱਲਦਾ ਤਾਂ ਤੂੰ ਵੀ ਸਾਡੇ ਬਰਾਂਡੇ 'ਚ ਆ ਜਾਵੇਂ। ਜਦੋਂ ਅੰਦਰ ਹੁਮਸ ਹੋਵੇ, ਪਲ ਦੋ ਪਲ ਲਈ ਬਾਹਰ ਆ ਜਾਣ ਵਿੱਚ ਕੋਈ ਡਰ ਨਹੀਂ ਹੁੰਦਾ। ਨਹੀਂ, ਪੱਖਾ ਤਾਂ ਨਹੀਂ ਚੱਲਦਾ, ਪਰ ਮੈਂ ਪਿਛਲੀ ਵਾਰੀ ਖੋਲ੍ਹ ਲਈ ਹੈ, ਤੂੰ ਆਖਿਆ ਸੀ। ਪਰ ਮੈਨੂੰ ਖਬਰੇ ਪਿਛਲੀ ਵਾਰੀ ਦਾ ਖਿਆਲ ਹੀ ਨਹੀਂ ਸੀ ਆਇਆ, ਇਸੇ ਲਈ ਮੈਂ ਕਮਰੇ ਤੋਂ ਬਾਹਰ ਆ ਗਈ ਸੀ। ਇੱਕ ਦਿਨ ਕੰਮ ਕਰਦਿਆਂ ਕਰਦਿਆਂ ਮੇਰੇ ਹੱਥੋਂ ਕਲਮ ਡਿੱਗ ਪਈ।
ਨਿੱਬ ਵਿੰਗੀ ਹੋ ਗਈ। ਉਸ ਦਿਨ ਮੈਨੂੰ ਖਿਆਲ ਆਇਆ ਸੀ ਤੇਰੇ ਕਮਰੇ ਵਿੱਚੋਂ ਕੋਈ ਕਲਮ ਮੰਗਵਾ ਲਵਾਂ, ਪਰ ਇਸ ਡਰੋਂ ਕਿ ਖਬਰੇ ਤੂੰ ਆਖ ਭੇਜੇਂ ਕਿ ਮੇਰੇ ਕੋਲ ਵਾਧੂ ਕਲਮ ਨਹੀਂ, ਮੈਂ ਹੌਸਲਾ ਨਾ ਕਰ ਸਕੀ। ਬਹੁਤ ਵਾਰੀ ਇਉਂ ਹੀ ਹੁੰਦਾ ਹੈ ਕਿ ਅਸੀਂ ਆਪ ਹੀ ਸਵਾਲ ਕਰਦੇ ਹਾਂ ਤੇ ਆਪ ਹੀ ਉਸ ਦਾ ਜਵਾਬ ਦੇ ਲੈਂਦੇ ਹਾਂ। ਕਦੇ-ਕਦੇ ਮੈਂ ਸੋਚਦੀ ਹਾਂ ਕਿ ਜੇ ਭਲਾ ਦੋਹਾਂ ਕਮਰਿਆਂ ਦੇ ਵਿਚਕਾਰਲੀ ਇਹ ਦੀਵਾਰ ਟੁੱਟ ਜੇ, ਪਰ ਇਸ ਨਾਲ ਤੇਰਾ ਕਮਰਾ ਸਾਬਤ ਨਹੀਂ ਰਹਿ ਜਾਵੇਗਾ, ਮੇਰਾ ਕਮਰਾ ਵੀ ਸਾਬਤ ਨਹੀਂ ਰਹਿ ਜਾਵੇਗਾ। ਫੇਰ ਤਾਂ ਇਉਂ ਹੀ ਲੱਗਿਆ ਕਰੇਗਾ ਜਿਵੇਂ ਖੁੱਲ੍ਹਾ ਸਾਰਾ ਵੱਡਾ ਜਿਹਾ ਇੱਕੋ ਕਮਰਾ ਹੋਵੇ। ਪਰ ਇਉਂ ਕਰਨਾ ਸ਼ਾਇਦ ਠੀਕ ਨਾ ਹੋਵੇ। ਬਣਾਉਣ ਵਾਲੇ ਨੇ ਕੁਝ ਸੋਚ ਕੇ ਇਹ ਵੱਖੋ ਵੱਖ ਕਮਰੇ ਬਣਾਏ ਹੋਣੇ ਨੇ। ਕਦੇ-ਕਦੇ ਮੈਨੂੰ ਇਉਂ ਲੱਗਦਾ ਜਿਵੇਂ ਮੈਂ ਇਸ ਪੱਕੀ ਸੀਮੈਂਟ ਦੀਵਾਰ ਦੇ ਵਿੱਚੋਂ ਦੀ ਦੇਖ ਸਕਦੀ ਹਾਂ। ਤਦ ਹੀ ਤਾਂ ਮੈਨੂੰ ਪਤਾ ਲੱਗ ਜਾਂਦਾ ਕਿ ਅੱਜ ਤੂੰ ਕੰਮ ਨਹੀਂ ਕਰ ਰਿਹਾ। ਕਦੇ ਛੱਤ ਵੱਲ ਤੱਕਣ ਲੱਗ ਜਾਂਦਾ ਏਂ ਤੇ ਕਦੇ ਹੱਥਾਂ ਦੀਆਂ ਲਕੀਰਾਂ ਵੱਲ, ਕਦੇ ਫਾਈਲਾਂ ਖੋਲ੍ਹ ਲੈਂਦਾ ਏਂ, ਕਦੇ ਬੰਦ ਕਰ ਦਿੰਦਾ ਏਂ, ਕਦੇ ਬੂਟ ਲਾਹ ਲੈਂਦਾ ਏਂ ਤੇ ਕਦੇ ਪਾ ਲੈਂਦਾ ਏਂ। ਕਦੇ-ਕਦੇ ਤੂੰ ਬਹੁਤ ਖੁਸ਼ ਹੋ ਰਿਹਾ ਹੁੰਦਾ ਏਂ, ਉਦੋਂ ਮੇਜ਼ ਉੱਤੇ ਪਏ ਪੇਪਰ ਵੇਟ ਨੂੰ ਘੁਮਾਉਣ ਲੱਗ ਜਾਂਦਾ ਏਂ, ਹੌਲੀ-ਹੌਲੀ ਸੀਟੀ ਮਾਰਦਾ ਏਂ। ਇਸ ਕੰਧ ਉੱਤੇ ਹੱਥ ਲਾ ਕੇ ਕੁਰਸੀ ਉੱਤੇ ਬੈਠਾ ਧਰਤੀ ਉੱਤੋਂ ਪੈਰ ਚੁੱਕ ਲੈਂਦਾ ਏਂ। ਉਸੇ ਵੇਲੇ ਮੈਂ ਇੱਧਰ ਜ਼ਰਾ ਵੀ ਖੜਾਕ ਨਹੀਂ ਹੋਣ ਦਿੰਦੀ, ਮਤਾਂ ਤੂੰ ਚੌਂਕ ਪਵੇਂ। ਕਦੇ-ਕਦੇ ਆਉਣ ਜਾਣ ਵੇਲੇ ਤੂੰ ਮੈਨੂੰ ਕਮਰੇ ਤੋਂ ਬਾਹਰ ਮਿਲ ਪੈਂਦਾ ਏਂ। ਸੁਣਾਓ ਕੀ ਹਾਲ ਹੈ? ਤੂੰ ਪੁੱਛਦਾ ਏਂ। ਠੀਕ ਹੈ, ਮੈਂ ਜ਼ਰਾ ਕੁ ਹੱਸ ਕੇ ਆਖਦੀ ਹਾਂ, ਤੇ ਤੂੰ ਆਪਣੇ ਕਮਰੇ ਵਿੱਚ ਚਲਿਆ ਜਾਂਦਾ ਏਂ ਤੇ ਮੈਂ ਆਪਣੇ ਕਮਰੇ ਵਿੱਚ। ਨਾ ਉਹ ਕਮਰਾ ਇੱਧਰ ਆ ਸਕਦਾ ਹੈ, ਨਾ ਇਹ ਕਮਰਾ ਉੱਧਰ ਜਾ ਸਕਦਾ ਹੈ। ਦੋਹਾਂ ਦੀ ਆਪਣੀ ਆਪਣੀ ਸੀਮਾ ਹੈ, ਦੋਹਾਂ ਦੇ ਵਿਚਕਾਰ ਇੱਕ ਦੀਵਾਰ ਹੈ। ਵਿਚਕਾਰ ਭਾਵੇਂ ਦੀਵਾਰ ਹੈ, ਫੇਰ ਵੀ ਜਿਸ ਦਿਨ ਤੂੰ ਦਫ਼ਤਰ ਨਾ ਆਵੇਂ, ਆਪਣੇ ਕਮਰੇ ਵਿੱਚ ਨਾ ਬੈਠਾ ਹੋਵੇਂ, ਮੈਨੂੰ ਕੁਝ ਅਜੀਬ ਅਜੀਬ ਜਿਹਾ ਲੱਗਦਾ ਹੈ। ਉਸ ਦਿਨ ਮੈਂ ਕਈ ਵਾਰੀ ਘੜੀ ਦੇਖਦੀ ਹਾਂ, ਕਈ ਵਾਰੀ ਪਾਣੀ ਪੀਂਦੀ ਹਾਂ, ਲੋਕਾਂ ਨੂੰ ਟੈਲੀਫੋਨ ਕਰਦੀ ਰਹਿੰਦੀ ਹਾਂ, ਇਕੱਠਾ ਹੋਇਆ ਪਿਛਲਾ ਕੰਮ ਵੀ ਮੁਕਾ ਸੁੱਟਦੀ ਹਾਂ। ਅੱਜ ਸਾਹਿਬ ਨਹੀਂ ਆਏ? ਉੱਧਰੋਂ ਲੰਘਦੇ ਤੇਰੇ ਚਪੜਾਸੀ ਨੂੰ ਪੁੱਛਦੀ ਹਾਂ। ਫਿਰ ਉਹ ਆਪ ਹੀ ਦੱਸ ਦਿੰਦਾ ਕਿ ਸਾਹਿਬ ਬਾਹਰ ਗਏ ਹੋਏ ਨੇ, ਕਿ ਸਾਹਿਬ ਦੇ ਰਿਸ਼ਤੇਦਾਰ ਆਏ ਹੋਏ ਨੇ, ਕਿ ਸਾਹਿਬ ਦੀ ਤਬੀਅਤ ਠੀਕ ਨਹੀਂ, ਕਿ ਸਾਹਿਬ ਨੇ ਕਿੰਨੇ ਦਿਨ ਦੀ ਛੁੱਟੀ ਲਈ ਹੋਈ ਹੈ। ਇਹਨਾਂ ਦਿਨਾਂ ਵਿੱਚ ਮੈਨੂੰ ਬੜੀਆਂ ਫਜ਼ੂਲ ਫਜ਼ੂਲ ਗੱਲਾਂ ਸੁੱਝਦੀਆਂ ਨੇ ਕਿ ਅੱਜ ਤੋਂ ਸੌ ਸਾਲ ਪਹਿਲੇ ਇਸ ਕਮਰੇ ਵਿੱਚ ਕੌਣ ਬੈਠਦਾ ਹੋਵੇਗਾ।
ਨਾਲ ਵਾਲੇ ਕਮਰੇ ਵਿੱਚ ਵੀ ਕੋਈ ਬੈਠਦਾ ਹੋਵੇਗਾ। ਅੱਜ ਤੋਂ ਸੌ ਸਾਲ ਨੂੰ ਇਸ ਕਮਰੇ ਵਿੱਚ ਕੌਣ ਬੈਠਾ ਹੋਵੇਗਾ? ਨਾਲ ਵਾਲੇ ਕਮਰੇ ਵਿੱਚ ਕੌਣ ਬੈਠਾ ਹੋਵੇਗਾ? ਬੰਦੇ ਮਰ ਕਾਹਤੋਂ ਜਾਂਦੇ ਨੇ? ਫੇਰ ਇਹ ਖਿਆਲ ਆਉਂਦਾ ਹੈ, ਬੰਦੇ ਪੈਦਾ ਹੀ ਕਾਹਤੋਂ ਹੁੰਦੇ ਨੇ? ਤੇ ਫੇਰ ਇਹਨਾਂ ਗੱਲਾਂ ਤੋਂ ਘਬਰਾ ਕੇ ਮੈਂ ਦਫ਼ਤਰ ਵਿੱਚ ਕੰਮ ਕਰਨ ਵਾਲੀਆਂ ਹੋਰਨਾਂ ਨੂੰ ਮਿਲਣ ਤੁਰੀ ਰਹਿੰਦੀ ਹਾਂ। ਆਏ ਨਹੀਂ ਇੰਨੇ ਦਿਨ? ਪਤਾ ਹੋਣ ਦੇ ਬਾਵਜੂਦ ਮੈਂ ਤੈਨੂੰ ਪੁੱਛਦੀ ਹਾਂ। ਬਿਮਾਰ ਸੀ, ਤੂੰ ਆਖਦਾ ਹੈ। ਹੁਣ ਤਾਂ ਠੀਕ ਹੋ? ਹਾਂ, ਠੀਕ ਹਾਂ, ਮਿਹਰਬਾਨੀ, ਆਖ ਤੂੰ ਆਪਣੇ ਕਮਰੇ ਵਿੱਚ ਚਲਿਆ ਜਾਂਦਾ ਏਂ ਤੇ ਮੈਂ ਆਪਣੇ ਕਮਰੇ ਵਿੱਚ ਚਲੀ ਜਾਂਦੀ ਹਾਂ। ਤੂੰ ਆਪਣਾ ਕੰਮ ਕਰਨ ਲੱਗ ਜਾਂਦਾ ਏਂ ਤੇ ਮੈਂ ਆਪਣਾ। ਇੱਕ ਵਾਰੀ ਮੈਂ ਕਈ ਦਿਨ ਛੁੱਟੀ ਉੱਤੇ ਰਹੀ। ਬੀਬੀ ਜੀ ਆ ਨਹੀਂ ਰਹੇ? ਤੂੰ ਮੇਰੇ ਚਪੜਾਸੀ ਨੂੰ ਪੁੱਛਿਆ। ਉਹ ਜੀ ਬਿਮਾਰ ਨੇ, ਉਹਨਾਂ ਨੇ ਦੱਸਿਆ। ਅੱਛਾ ਅੱਛਾ, ਆਖ ਤੂੰ ਆਪਣੇ ਕਮਰੇ ਵਿੱਚ ਚਲਾ ਗਿਆ। ਘਰ ਡਾਕ ਦੇਣ ਆਏ ਚਪੜਾਸੀ ਨੇ ਮੈਨੂੰ ਇਹ ਦੱਸਿਆ। ਅਗਲੇ ਦਿਨ ਜਦੋਂ ਬੁਖਾਰ ਜ਼ਰਾ ਘੱਟ ਸੀ, ਮੈਂ ਦਫ਼ਤਰ ਆ ਗਈ। ਤੈਨੂੰ ਸ਼ਾਇਦ ਪਤਾ ਨਹੀਂ ਸੀ, ਉਸ ਦਿਨ ਤੂੰ ਦੋ ਤਿੰਨ ਵਾਰ ਚਪੜਾਸੀ ਨੂੰ ਡਾਂਟਿਆ, ਕਈ ਵਾਰ ਕਾਗਜ਼ ਪਾੜੇ ਜਿਵੇਂ ਗਲਤ ਲਿਖਿਆ ਗਿਆ ਹੋਵੇ। ਇੱਕ ਦੋ ਮਿਲਣ ਆਇਆਂ ਨੂੰ ਵੀ ਕਹਾ ਕੇ ਭੇਜਿਆ ਕਿ ਕਿਸੇ ਦਿਨ ਫੇਰ ਆਉਣਾ। ਕਿਸੇ ਕੰਮ ਤੂੰ ਕਮਰੇ ਤੋਂ ਬਾਹਰ ਗਿਆ, ਮੈਂ ਵੀ ਕਿਸੇ ਕੰਮ ਬਾਹਰ ਨਿਕਲੀ। ਆਏ ਨਹੀਂ ਕਈ ਦਿਨ? ਤੂੰ ਜਾਣਦਿਆਂ ਹੋਇਆਂ ਪੁੱਛਿਆ। ਬਿਮਾਰ ਸੀ। ਹੁਣ ਤਾਂ ਠੀਕ ਹੋ? ਹਾਂ, ਠੀਕ ਹਾਂ, ਮਿਹਰਬਾਨੀ, ਆਖ ਮੈਂ ਆਪਣੇ ਕਮਰੇ ਅੰਦਰ ਚਲੀ ਗਈ ਤੇ ਤੂੰ ਆਪਣੇ ਕਮਰੇ ਵਿੱਚ ਚਲਾ ਗਿਆ। ਨਾ ਇਹ ਕਮਰਾ ਉੱਧਰ ਜਾ ਸਕਦਾ ਹੈ, ਨਾ ਉਹ ਕਮਰਾ ਇੱਧਰ ਆ ਸਕਦਾ ਹੈ। ਦੋਨਾਂ ਦੀ ਆਪਣੀ ਆਪਣੀ ਸੀਮਾ ਹੈ। ਦੋਵਾਂ ਵਿਚਕਾਰ ਇੱਕ ਦੀਵਾਰ ਹੈ। ਇੱਕ ਕਮਰਾ ਤੇਰਾ ਹੈ, ਇੱਕ ਕਮਰਾ ਮੇਰਾ ਹੈ। ਫੇਰ ਵੀ ਮੈਂ ਸੋਚਦੀ ਹਾਂ ਕਿ ਇੰਨਾ ਵੀ ਕੀ ਘੱਟ ਹੈ ਕਿ ਦੋਨੋਂ ਕਮਰੇ ਨਾਲੋਂ ਨਾਲ ਹਨ, ਵਿਚਕਾਰ ਸਿਰਫ ਇੱਕ ਦੀਵਾਰ ਹੀ ਤਾਂ ਹੈ।